ਬਸ ਮੈਂ ਬਾਈਕ ਤੇ ਆ ਰਿਹਾ ਸੀ, ਢੱਠਾ ਵੱਜਿਆ ਆ ਕੇ ਮੇਰੇ ਵਿੱਚ।
ਹੂੰ।
ਹਾਂ, ਤੋਂ ਡਿੱਗ ਪਿਆ, ਫਿਰ ਮੈਨੂੰ ਤਾਂ ਹੋਸ਼ ਹੀ ਨਹੀਂ ਰਹੀ ਕਿੱਧਰ ਕੀ ਵੱਜਿਆ।
ਇਹ ਮਤਲਬ ਰਾਤੀ ਆਪਦੇ ਕੰਮ ਤੋਂ ਆ ਰਹੇ ਸੀਗੇ, ਆਲਮਗੜ੍ਹ ਡੀਪੀਐਸ ਸਕੂਲ ਦੇ ਕੋਲੋਂ ਆ ਕੇ ਜੀ ਮਤਲਬ ਕੋਈ ਪਸ਼ੂ ਆ ਗਿਆ, ਕਾਫੀ ਇਹਦੇ ਮਤਲਬ ਮੂੰਹ ਤੇ ਚੋਟਾਂ ਆਈਆਂ ਨੇ।
ਤੇ ਸਵੇਰੇ ਅ, ਰਾਤ ਨੂੰ ਇਹਦਾ ਨਾ ਐਕਸੀਡੈਂਟ ਹੋਇਆ ਡੀਪੀਐਸ ਸਕੂਲ ਦੇ ਕੋਲ, ਅ, ਪੁਲਿਸ ਨਾਲ ਟਕਰਾਉਣ ਕਰਕੇ ਉਸ ਨਾਲ ਐਕਸੀਡੈਂਟ ਹੋਇਆ ਇਹਦਾ।
ਜੀ ਆਪਣਾ
ਰਾਜ ਕੁਮਾਰ।
ਪਿਤਾ ਪਿਤਾ ਦਾ ਕੀ ਨਾਮ ਹੈ?
ਪਿਤਾ ਜੀ ਦਾ ਚੇਤਨ ਦਾ।
ਕਿੱਥੋਂ ਦੇ ਵਾਸੀ ਹੋ?
ਜੰਮੂ ਬਸਤੀ।
ਅੱਛਾ, ਕੀ ਗੱਲਬਾਤ ਹੋਈ ਹੈ?
ਬਸ ਮੈਂ ਬਾਈਕ ਤੇ ਆ ਰਿਹਾ ਸੀ, ਢੱਠਾ ਵੱਜਿਆ ਆ ਕੇ ਮੇਰੇ ਵਿੱਚ।
ਹੂੰ।
ਹਾਂ, ਤੋਂ ਡਿੱਗ ਪਿਆ, ਫਿਰ ਮੈਨੂੰ ਤਾਂ ਹੋਸ਼ ਹੀ ਨਹੀਂ ਰਹੀ ਕਿੱਧਰ ਕੀ ਵੱਜਿਆ।
ਹੂੰ। ਹਾਦਸਾ ਕਿੱਥੇ ਜੇ ਹੋਇਆ?
ਆ ਇੱਥੇ ਆ ਡੀਏਵੀ, ਕਿਹੜਾ ਤੁਹਾਨੂੰ ਹੈਗਾ ਸੀ, ਡੀਏਵੀ ਕਾਲਜ।
ਡੀਪੀ।
ਹਾਂ, ਬਸ ਡੀਪੀ ਸਕੂਲ ਕੋਲ ਹੋਇਆ ਵਾ।
ਅੱਛਾ। ਅੱਛਾ।
ਢੱਠਾ ਵੱਜਿਆ ਵਿੱਚ ਆ ਕੇ।
ਅੱਛਾ, ਕਿੰਨੀ ਕੁ ਸੱਟਾਂ ਵੱਜੀਆਂ ਤੁਹਾਡੇ?
ਮੇਰੇ ਵਾਧੂ ਸੱਟਾਂ ਵੱਜੀਆਂ, ਉੱਠਿਆ ਨਹੀਂ ਜਾਂਦਾ ਗਾ।
ਬਾਈਕ ਦਾ ਕਿੰਨਾ ਕੁ ਨੁਕਸਾਨ ਹੈ?
ਪਤਾ ਨਹੀਂ ਹੋ ਗਿਆ।
ਪਸ਼ੂ?
ਬਸ ਉਹਦਾ ਪਤਾ ਨਹੀਂ ਹੁੰਦਾ ਆਪਾਂ ਨੂੰ।
ਆਪਣਾ ਜੀ।
ਮੇਰਾ ਨਾਮ ਸੋਨੂ ਹੈ ਜੀ। ਇਹ ਮੇਰਾ ਬ੍ਰਦਰ ਹੀ ਹੈ, ਰਾਜ ਕੁਮਾਰਾਂ ਦਾ ਨਾਮ ਹੈ ਸਰ।
ਕੀ ਨਾਮ ਹੈ ਇਹਨਾਂ ਦਾ? ਹੂੰ।
ਇਹ ਮਤਲਬ ਰਾਤੀ ਆਪਦੇ ਕੰਮ ਤੋਂ ਆ ਰਹੇ ਸੀਗੇ, ਆਲਮਗੜ੍ਹ ਡੀਪੀਐਸ ਸਕੂਲ ਦੇ ਕੋਲੋਂ ਆ ਕੇ ਜੀ ਮਤਲਬ ਕੋਈ ਪਸ਼ੂ ਆ ਗਿਆ, ਕਾਫੀ ਇਹਦੇ ਮਤਲਬ ਮੂੰਹ ਤੇ ਚੋਟਾਂ ਆਈਆਂ ਨੇ, ਪਸਲੀ ਦੇ ਫ੍ਰੈਕਚਰ ਹੈਗਾ ਜੀ, ਮਤਲਬ ਲੱਤ ਬਾਹਾਂ ਤੇ ਮਤਲਬ ਖਰੋਚਾਂ ਬਹੁਤ ਆਈਆਂ ਸਰ।
ਹੂੰ। ਹੂੰ। ਹੂੰ।
ਬਾਕੀ ਹੁਣ ਰਾਤੀ ਲੈ ਕੇ ਆਏ, ਰਾਤੀ ਸੀਟੀ ਸਕੈਨ ਵਗੈਰਾ ਕਰਾ ਲਿਆ ਸੀ ਇਹਦਾ।
ਹੂੰ।
ਮਤਲਬ ਹੁਣ ਬਾਕੀ ਡਾਕਟਰ ਸਾਹਿਬ ਆਉਂਦੇ, ਕੋਈ ਟੈਸਟ ਟੁਸਟ ਕਰਾਉਣੇ ਆ ਜੀ, ਫਿਰ ਵੇਖਦੇ ਆ।
ਹੂੰ। ਦੱਸਿਆ ਜਾ ਰਿਹਾ ਪਸ਼ੂ ਮਰ ਗਿਆ।
ਪਸ਼ੂ ਦਾ ਜੀ ਮੈਨੂੰ ਹੈ ਕਨਫਰਮ ਨਹੀਂ ਪੱਕਾ ਜੀ, ਜਿੱਥੇ ਜਿਹੜੇ ਕੋਈ ਹੈਗੇ ਸੀ ਉਹ ਦੱਸਦੇ ਹੀ ਪਸ਼ੂ ਮਰ ਗਿਆ ਕਿ ਹੁਣ ਰੱਬ ਜਾਣਦਾ ਮਰਿਆ ਪਿਆ ਸੀ ਪਸ਼ੂ, ਵੀ ਸ਼ਾਇਦ ਇਹਨੂੰ ਦਿਖਾਈ ਨਹੀਂ ਦਿਆ।
ਹੂੰ।
ਵੀ ਮਤਲਬ ਬਾਈਕ ਵਗੈਰਾ ਨੁਕਸਾਨ ਸਾਰਾ ਕਾਫੀ ਹੋ ਗਿਆ ਨੁਕਸਾਨ ਇਹਨਾਂ ਦਾ।
ਕੀ ਮੰਗ ਕਰਦੇ ਹੋ ਪਸ਼ੂਆਂ ਨੂੰ ਲੈ ਕੇ?
ਮੰਗ ਪ੍ਰਸ਼ਾਸਨ ਤੋਂ ਆਹੀ ਕਰਦੇ ਆ ਜੀ, ਪਸ਼ੂਆਂ ਨੂੰ ਗਊਸ਼ਾਲਾ ਚ ਲੈ ਕੇ ਜਾਣ। ਹੁਣ ਗਰੀਬ ਬੰਦਾ ਜੀ ਕੀ ਕਰੇ, ਇੰਨਾ ਨੁਕਸਾਨ ਹੋ ਗਿਆ, ਬਾਈਕ ਸਾਰੀ ਖਤਮ ਹੈ। ਘਰ ਤੋਂ ਜੇ ਹਾਲਾਤਾਂ ਤੋਂ ਲੱਗਦਾ ਵੀ ਮਹੀਨਿਆਂ ਨੂੰ ਘਰੋਂ ਰੈਸਟ ਚਾਹੀਦੀ ਹੈ ਜੀ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਪਸ਼ੂਆਂ ਦਾ ਹੱਲ ਕੀਤਾ ਜਾਵੇ।
ਦੱਸਿਆ ਜਾ ਰਿਹਾ ਕਿ ਵਿਅਕਤੀ ਹੈ ਜਿਹੜਾ ਪਸ਼ੂ ਦੇ ਨਾਲ ਟਕਰਾਇਆ ਹੈ, ਕੀ ਨਾਮ?
ਹਾਂਜੀ, ਇੱਕ ਰਾਜਕੁਮਾਰ ਸਨੋਪ ਚੇਤਨ ਦਾਸ ਨਾਂ ਤੋਂ ਇੱਕ ਪ- ਮਰੀਜ਼ ਆਪਣੇ ਕੋਲ ਰਾਤ ਨੂੰ ਆਇਆ ਹੈ ਤੇ ਸਵੇਰੇ ਅ, ਰਾਤ ਨੂੰ ਇਹਦਾ ਨਾ ਐਕਸੀਡੈਂਟ ਹੋਇਆ ਡੀਪੀਐਸ ਸਕੂਲ ਦੇ ਕੋਲ, ਅ, ਪੁਲਿਸ ਨਾਲ ਟਕਰਾਉਣ ਕਰਕੇ ਉਸ ਨਾਲ ਐਕਸੀਡੈਂਟ ਹੋਇਆ ਇਹਦਾ।
ਜੀ, ਸੱਟਾਂ ਕਿੰਨੀਆਂ ਕੁ ਵੱਜੀਆਂ ਸਰ?
ਸੱਟਾਂ ਅ, ਹੈਗੀਆਂ, ਕਾਫੀ ਜ਼ਿਆਦਾ ਸੱਟਾਂ ਹੈਗੀਆਂ ਮਰੀਜ਼ ਦੇ।
ਹੂੰ। ਇਲਾਜ ਕਰਤਾ ਸਰ?
ਹਾਂ, ਮਰੀਜ਼ ਦਾ ਇਲਾਜ ਕਰਤਾ, ਫਸਟ ਏਡ ਦੇ ਦਿੱਤੀ ਸੀਗੀ ਤੇ ਹੁਣ ਪੇਸ਼ੈਂਟ ਨੂੰ ਉੱਥੇ ਸ਼ਿਫਟ ਕਰ ਦਿੱਤਾ ਗਿਆ ਤੇ ਸਰਜਨ ਦੀ ਕੋਲ ਵੀ ਕਰਾ ਦਿੱਤੀ ਗਈ ਹੈ।
ਬਸ ਮੈਂ ਬਾਈਕ ਤੇ ਆ ਰਿਹਾ ਸੀ, ਢੱਠਾ ਵੱਜਿਆ ਆ ਕੇ ਮੇਰੇ ਵਿੱਚ।
ਹੂੰ।
ਹਾਂ, ਤੋਂ ਡਿੱਗ ਪਿਆ, ਫਿਰ ਮੈਨੂੰ ਤਾਂ ਹੋਸ਼ ਹੀ ਨਹੀਂ ਰਹੀ ਕਿੱਧਰ ਕੀ ਵੱਜਿਆ।
ਇਹ ਮਤਲਬ ਰਾਤੀ ਆਪਦੇ ਕੰਮ ਤੋਂ ਆ ਰਹੇ ਸੀਗੇ, ਆਲਮਗੜ੍ਹ ਡੀਪੀਐਸ ਸਕੂਲ ਦੇ ਕੋਲੋਂ ਆ ਕੇ ਜੀ ਮਤਲਬ ਕੋਈ ਪਸ਼ੂ ਆ ਗਿਆ, ਕਾਫੀ ਇਹਦੇ ਮਤਲਬ ਮੂੰਹ ਤੇ ਚੋਟਾਂ ਆਈਆਂ ਨੇ।
ਤੇ ਸਵੇਰੇ ਅ, ਰਾਤ ਨੂੰ ਇਹਦਾ ਨਾ ਐਕਸੀਡੈਂਟ ਹੋਇਆ ਡੀਪੀਐਸ ਸਕੂਲ ਦੇ ਕੋਲ ਅ, ਪੁਲਿਸ ਨਾਲ ਟਕਰਾਉਣ ਕਰਕੇ ਉਸ ਨਾਲ ਐਕਸੀਡੈਂਟ ਹੋਇਆ ਉਹਦਾ।
ਜੀ ਆਪਣਾ
ਰਾਜ ਕੁਮਾਰ।
ਪਿਤਾ ਪਿਤਾ ਦਾ ਕੀ ਨਾਮ ਹੈ?
ਪਿਤਾ ਜੀ ਦਾ ਸ਼੍ਰੀ ਚੇਤਨ ਦਾ।
ਕਿੱਥੋਂ ਦੇ ਵਾਸੀ ਹੋ?
ਜੰਮੂ ਬਸਤੀ।
ਅੱਛਾ, ਕੀ ਗੱਲਬਾਤ ਹੋਈ ਹੈ?
ਬਸ ਮੈਂ ਬਾਈਕ ਤੇ ਆ ਰਿਹਾ ਸੀ, ਢੱਠਾ ਵੱਜਿਆ ਆ ਕੇ ਮੇਰੇ ਵਿੱਚ।
ਹੂੰ
ਹਾਂ, ਤੋਂ ਡਿੱਗ ਪਿਆ, ਫਿਰ ਮੈਨੂੰ ਤਾਂ ਹੋਸ਼ ਹੀ ਨਹੀਂ ਰਹੀ ਕਿੱਧਰ ਕੀ ਵੱਜਿਆ।
ਹੂੰ ਹਾਦਸਾ ਕਿੱਥੇ ਜੇ ਹੋਇਆ?
ਆ ਇੱਥੇ ਆ ਡੀਏਵੀ, ਕਿਹੜਾ ਤੁਹਾਨੂੰ ਹੈਗਾ ਸੀ, ਡੀਏਵੀ ਕੋਲ।
ਡੀਪੀ।
ਹਾਂ, ਬਸ ਡੀਪੀ ਸਕੂਲ ਕੋਲ ਹੋਇਆ ਵਾ।
ਅੱਛਾ ਅੱਛਾ
ਢੱਠਾ ਵੱਜਿਆ ਵਿੱਚ ਆ ਕੇ।
ਅੱਛਾ, ਕਿੰਨੀ ਕੁ ਸੱਟਾਂ ਵੱਜੀਆਂ ਤੁਹਾਡੇ?
ਮੇਰੇ ਵਾਧੂ ਸੱਟਾਂ ਵੱਜੀਆਂ, ਉੱਠਿਆ ਨਹੀਂ ਜਾਂਦਾ ਗਾ।
ਬਾਈਕ ਦਾ ਕਿੰਨਾ ਕੁ ਨੁਕਸਾਨ ਹੈ?
ਪਤਾ ਨਹੀਂ ਹੋ ਗਿਆ।
ਪਸ਼ੂ?
ਬਸ ਉਹਦਾ ਪਤਾ ਨਹੀਂ ਹੁੰਦਾ ਆਪਾਂ ਨੂੰ।
ਆਪਣਾ ਜੀ।
ਮੇਰਾ ਨਾਮ ਸੋਨੂ ਹੈ ਜੀ। ਇਹ ਮੇਰਾ ਬ੍ਰਦਰ ਹੀ ਹੈ, ਰਾਜ ਕੁਮਾਰਾਂ ਦਾ ਨਾਮ ਹੈ ਸਰ।
ਕੀ ਨਾਮ ਹੈ ਇਹਨਾਂ ਦਾ? ਹੂੰ
ਇਹ ਮਤਲਬ ਰਾਤੀ ਆਪਦੇ ਕੰਮ ਤੋਂ ਆ ਰਹੇ ਸੀਗੇ, ਆਲਮਗੜ੍ਹ ਡੀਪੀਐਸ ਸਕੂਲ ਦੇ ਕੋਲੋਂ ਆ ਕੇ ਜੀ ਮਤਲਬ ਕੋਈ ਪਸ਼ੂ ਆ ਗਿਆ,
ਹੂੰ
ਉਹ ਵੱਜਿਆ।
ਕਾਫੀ ਇਹਦੇ ਮਤਲਬ ਮੂੰਹ ਤੇ ਚੋਟਾਂ ਆਈਆਂ ਨੇ, ਪਸਲੀ ਦੇ ਫ੍ਰੈਕਚਰ ਹੈਗਾ ਜੀ, ਮਤਲਬ ਲੱਤ ਬਾਹਾਂ ਤੇ ਮਤਲਬ ਖਰੋਚਾਂ ਬਹੁਤ ਆਈਆਂ ਸਰ। ਬਾਕੀ ਹੁਣ ਰਾਤੀ ਲੈ ਕੇ ਆਏ, ਰਾਤੀ ਸੀਟੀ ਸਕੈਨ ਵਗੈਰਾ ਕਰਾ ਲਿਆ ਸੀ ਇਹਦਾ।
ਹੂੰ
ਮਤਲਬ ਹੁਣ ਬਾਕੀ ਡਾਕਟਰ ਸਾਹਿਬ ਆਉਂਦੇ, ਕੋਈ ਟੈਸਟ ਟੁਸਟ ਕਰਾਉਣੇ ਆ ਜੀ, ਫਿਰ ਵੇਖਦੇ ਆ।
ਹੂੰ। ਦੱਸਿਆ ਜਾ ਰਿਹਾ ਪਸ਼ੂ ਮਰ ਗਿਆ।
ਪਸ਼ੂ ਦਾ ਜੀ ਮੈਨੂੰ ਹੈ ਕਨਫਰਮ ਨਹੀਂ ਪੱਕਾ ਜੀ, ਜਿੱਥੇ ਜਿਹੜੇ ਕੋਈ ਹੈਗੇ ਸੀ ਉਹ ਦੱਸਦੇ ਹੀ ਪਸ਼ੂ ਮਰ ਗਿਆ ਕਿ ਹੁਣ ਰੱਬ ਜਾਣਦਾ ਮਰਿਆ ਪਿਆ ਸੀ ਪਸ਼ੂ, ਵੀ ਸ਼ਾਇਦ ਇਹਨੂੰ ਦਿਖਾਈ ਨਹੀਂ ਦਿਆ। ਵੀ ਮਤਲਬ ਬਾਈਕ ਵਗੈਰਾ ਨੁਕਸਾਨ ਸਾਰਾ ਕਾਫੀ ਹੋ ਗਿਆ ਨੁਕਸਾਨ ਇਹਨਾਂ ਦਾ।
ਕੀ ਮੰਗ ਕਰਦੇ ਹੋ ਪਸ਼ੂਆਂ ਨੂੰ ਲੈ ਕੇ?
ਮੰਗ ਪ੍ਰਸ਼ਾਸਨ ਤੋਂ ਆਹੀ ਕਰਦੇ ਆ ਜੀ, ਪਸ਼ੂਆਂ ਨੂੰ ਗਊਸ਼ਾਲਾ ਚ ਲੈ ਕੇ ਜਾਣ। ਹੁਣ ਗਰੀਬ ਬੰਦਾ ਜੀ ਕੀ ਕਰੇ, ਇੰਨਾ ਨੁਕਸਾਨ ਹੋ ਗਿਆ, ਬਾਈਕ ਸਾਰੀ ਖਤਮ ਹੈ। ਘਰ ਤੋਂ ਜੇ ਹਾਲਾਤਾਂ ਤੋਂ ਲੱਗਦਾ ਵੀ ਮਹੀਨਿਆਂ ਨੂੰ ਘਰੋਂ ਰੈਸਟ ਚਾਹੀਦੀ ਹੈ ਜੀ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਪਸ਼ੂਆਂ ਦਾ ਹੱਲ ਕੀਤਾ ਜਾਵੇ।
ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਹੈ ਜਿਹੜਾ ਪਸ਼ੂ ਦੇ ਨਾਲ ਟਕਰਾਇਆ ਹੈ, ਕੀ ਨਾਮ?
ਹਾਂਜੀ, ਇੱਕ ਰਾਜਕੁਮਾਰ ਸਨੋਪ ਚੇਤਨ ਦਾਸ ਨਾਂ ਤੋਂ ਇੱਕ ਪ- ਮਰੀਜ਼ ਆਪਣੇ ਕੋਲ ਰਾਤ ਨੂੰ ਆਇਆ ਹੈ ਤੇ ਸਵੇਰੇ ਅ, ਰਾਤ ਨੂੰ ਇਹਦਾ ਨਾ ਐਕਸੀਡੈਂਟ ਹੋਇਆ ਡੀਪੀਐਸ ਸਕੂਲ ਦੇ ਕੋਲ ਅ, ਪੁਲਿਸ ਨਾਲ ਟਕਰਾਉਣ ਕਰਕੇ ਉਸ ਨਾਲ ਐਕਸੀਡੈਂਟ ਹੋਇਆ ਉਹਦਾ।
ਜੀ, ਸੱਟਾਂ ਕਿੰਨੀਆਂ ਕੁ ਵੱਜੀਆਂ ਸਰ?
ਸੱਟਾਂ ਅ, ਹੈਗੀਆਂ, ਕਾਫੀ ਜ਼ਿਆਦਾ ਸੱਟਾਂ ਹੈਗੀਆਂ ਮਰੀਜ਼ ਦੇ।
ਹੂੰ। ਇਲਾਜ ਕਰਤਾ ਸਰ?
ਹਾਂ, ਮਰੀਜ਼ ਦਾ ਇਲਾਜ ਕਰਤਾ, ਫਸਟ ਏਡ ਦੇ ਦਿੱਤੀ ਸੀਗੀ ਤਾਂ ਹੁਣ ਪੇਸ਼ੈਂਟ ਨੂੰ ਉੱਥੇ ਸ਼ਿਫਟ ਕਰ ਦਿੱਤਾ ਗਿਆ ਤੇ ਸਰਜਨ ਦੀ ਕੋਲ ਵੀ ਕਰਾ ਦਿੱਤੀ ਗਈ ਹੈ।